ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣਾ ਇੱਕ ਕੰਮ ਆ, ਜਿਹੜਾ ਆਪਾਂ ਕਮੈਂਟ ਬੋਲਣੇ ਆ, ਉਹ ਆਪਾਂ ਕਮੈਂਟਾਂ ਦੇ ਨਾਮ ਬੋਲਦੇ ਆ, ਜਿਹੜਾ ਆਪਾਂ ਨੂੰ ਪਹਿਲਾਂ ਫਟਾਫਟ ਕਮੈਂਟ ਕਰਦੇ ਵੀਡੀਓ ਦੇਖ ਕੇ। ਪਹਿਲਾ ਕਮੈਂਟ ਆਪਾਂ ਨੂੰ ਪਹਿਲਾਂ ਆਇਆ ਸੀਗਾ ਕਰਮਜੀਤ ਕੌਰ ਧਾਲੀਵਾਲ ਧਾਲੀਵਾਲ ਹਨਾ, ਤੇ ਦੂਜਾ ਰਘਵੀਰ ਮੋਗਾ, ਮੁੰਜਲ ਜਸਵਿੰਦਰ, ਗੀਤਾ ਕੌਸ਼ਲ ਤੇ ਕਰਮਜੀਤ ਕੌਰ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਹਮੇਸ਼ਾ ਵੀਡੀਓ ਦੇਖ ਕੇ ਕਮੈਂਟ ਕਰਦੇ ਆ ਤੇ ਵਾਹਿਗੁਰੂ ਇਹਨਾਂ ਤਰੱਕੀਆਂ ਬਖਸ਼ੇ। ਤੇ ਚਲੋ ਹੁਣ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਆ। ਵੀਡੀਓ ਸਟਾਰਟ ਕਰੀਏ ਹਨਾ, ਤੇ ਇੱਕ ਤਾਂ ਗਰਮੀ ਹੋ ਗਈ ਤਾਂ ਮੱਛਰ ਬਹੁਤ ਹੋਇਆ ਪਿਆ, ਇੱਕ ਲਾਈਟ ਵੀ ਹੈ ਨਹੀਂ ਗੀ। ਤੇ ਅੱਜ ਮੈਂ ਬਾਹਰ ਸੀਗੀ, ਮੈਨੂੰ ਕੰਮ ਸੀ ਜ਼ਰੂਰੀ ਤੇ ਮੈਂ ਲੇਟ ਹੋ ਗਈ ਵੀਡੀਓ ਬਣਾਉਣ 'ਚ। ਤੇ ਤੇ ਬਾਹਰ ਸਾਡੀਆਂ ਬਸ ਬੱਕਰੀਆਂ ਬੋਲੀ ਜਾਂਦੀਆਂ, ਆਪਾਂ ਹੁਣ ਗੱਲਾਂ ਨਹੀਂ ਮਾਰਦੇ, ਵੀਡੀਓ ਬਣਾ ਲਈਏ ਤੇ ਫਿਰ ਰੋਟੀ ਰੂਟੀ ਵੀ ਬਣਾਉਣੀ ਹੈ। ਚਲੋ ਆਜੋ ਵੀਡੀਓ ਬਣਾਈਏ ਰਸੋਈ ਦੇ ਰਿਲੇਟਡ ਹੀ ਅੱਜ ਦੀ ਵੀਡੀਓ, ਆਜੋ। ਹਾਂਜੀ, ਅੱਜ ਦੀ ਵੀਡੀਓ ਹੈਗੀ ਹੈ ਮੂੰਗਰਿਆਂ ਤੇ। ਮੂੰਗਰੇ ਹਨਾ ਹੁਣ ਵੀ ਜਾਣੀ ਕਿ ਥੋੜੇ ਕੁ ਦਿਨਾਂ ਦੇ ਮਹਿਮਾਨ ਜਿਹੇ ਹੁੰਦੇ ਆ, ਜਦੋਂ ਮੂਲੀਆਂ ਪੱਕ ਜਾਂਦੀਆਂ ਏ ਤੇ ਮੂੰਗਰੇ ਲੱਗ ਜਾਂਦੇ ਫੁੱਲ ਨਿਕਲ ਕੇ ਹਨਾ ਦਸਾਂ ਪੰਦਰਾਂ ਦੇ ਦਿਨਾਂ ਦੇ ਵਿੱਚ ਵਿੱਚ, ਤੇ ਛੇਤੀ ਹੀ ਪੱਕ ਜਾਂਦੇ ਆ। ਤੇ ਆਪਾਂ ਲਵੇ ਲਵੇ ਤੋੜੇ ਸੀ ਮੂੰਗਰੇ, ਆਪਣੇ ਲੱਗੇ ਹੋਏ ਸੀ। ਤੇ ਆਪਾਂ ਇਹਨਾਂ ਨੂੰ ਸਟੋਰ ਕਿਵੇਂ ਕਰਕੇ ਰੱਖ ਸਕਦੇ, ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਹਨਾ ਮੂੰਗਰਿਆਂ ਨੂੰ ਸਟੋਰ ਕਰਕੇ ਰੱਖਣ ਦਾ। ਤੁਸੀਂ ਦੇਖ ਸਕਦੇ ਹੋ ਮੂੰਗਰੇ ਕਿੰਨੇ ਸੋਹਣੇ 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 ਆ, ਇਹ ਬਹੁਤ ਗੁਣਕਾਰੀ ਤੇ ਫਾਇਦੇਮੰਦ ਹੁੰਦੇ ਆ। ਤੇ ਆਪਾਂ ਹਨਾ ਪਹਿਲਾਂ ਟਾਹਣੀਆਂ ਨਾਲੋਂ ਸਾਰੇ ਮੂੰਗਰੇ ਤੋੜ ਲਏ, ਹੁਣ ਆਪਾਂ ਸਟੋਰ ਕਰਕੇ ਰੱਖਾਂਗੇ ਕਿਉਂਕਿ ਹੁਣ ਤਾਂ ਹੈਗੇ ਆਪਾਂ ਬਣਾਈ ਜਾਂਦੇ ਆ, ਤੇ ਜਦੋਂ ਫਿਰ ਥੋੜ੍ਹੇ ਹੋ ਗਈ ਗਰਮੀ ਹੋ ਗਈ ਉਹ ਤਾਂ ਫਿਰ ਮੂੰਗਰੇ ਹੋਣੇ ਨਹੀਂਗੇ। ਤੇ ਆਪਾਂ ਸਟੋਰ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਆ। ਤੇ ਉਹਦੇ ਲਈ ਆਪਾਂ ਕਰਨਾ ਜਿਪ ਲੌਕ, ਪਹਿਲਾਂ ਮੂੰਗਰੇ ਡੋਂਗ ਕੇ ਸਾਰੇ ਧੋ ਕੇ ਸੁਕਾ ਲੈਣੇ ਆ। ਤੇ ਉਹਦੇ ਬਾਅਦ ਆਪਾਂ ਲੈਣਾ ਇੱਕ ਲਿਫਾਫਾ, ਜਿਪ ਲੌਕ ਲਿਫਾਫਾ ਹਨਾ ਜਿਹੜਾ ਹੈਗਾ, ਇਹਦੇ ਵਿੱਚ ਸਾਰੇ ਮੂੰਗਰੇ ਆਪਾਂ ਪਾ ਦੇਣੇ ਆ ਇੱਦਾਂ। ਹਾਂਜੀ, ਆਪਾਂ ਸਾਰੇ ਪਾਤੇ, ਕਰਤਾ ਡੱਬਾ ਵਿਹਲਾ ਤੇ ਉੱਤੋਂ ਇਹਨੂੰ ਕਰ ਦੇਣਾ ਲੌਕ। ਤੇ ਹੁਣ ਆਪਾਂ ਲਿਫਾਫੇ ਨੂੰ ਕੀ ਕਰਨਾ, ਫਰੀਜ਼ਰ ਦੇ ਵਿੱਚ ਰੱਖ ਦੇਣਾ, ਫਰਿੱਜ ਦੇ ਫਰੀਜ਼ਰ ਵਿੱਚ, ਤੇ ਉਹਦੇ ਵਿੱਚ ਰੱਖ ਦੇਣਾ। ਤੇ ਆਪਣੇ ਮੂੰਗਰੇ ਬਿਲਕੁਲ ਖਰਾਬ ਨਹੀਂ ਹੋਣੇ, ਲਿਫਾਫੇ ਵਿੱਚ ਲੌਕ ਆ, ਫਰੀਜ਼ਰ 'ਚ ਠੰਡੇ ਰਹਿਣਗੇ ਤੇ ਖਰਾਬ ਬਿਲਕੁਲ ਨਹੀਂ ਹੋਣੇ। ਜਦੋਂ ਮਰਜ਼ੀ ਆਪਾਂ ਵਰਤ ਸਕਦੇ ਇਹਨਾਂ ਨੂੰ ਕੱਢ ਕੇ ਹਨਾ, ਸਬਜ਼ੀ ਬਣਾ ਸਕਦੇ ਹਾਂ। ਬਹੁਤ ਆਸਾਨ ਜਿਹੀ ਟ੍ਰਿਕ ਆ। ਹਾਂਜੀ, ਜੇਕਰ ਤੁਹਾਨੂੰ ਮੇਰੀ ਇਹ ਟ੍ਰਿਕ ਆਪਾਂ ਮੂੰਗਰਿਆਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਹਨਾ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.